ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਨਵੇਂ ਸਾਲ ਦੇ ਮੌਕੇ ਤੇ ਜਿਹੜਾ ਕੁਰਕੁਰੀ ਆਲੂ ਟਿੱਕੀ ਲੈ ਕੇ ਆਏ ਹਾਂ ਦਹੀਂ ਵਾਲੀ, ਜਿਹਨੂੰ ਤੁਸੀਂ ਖਾਣਾ ਬਹੁਤ ਪਸੰਦ ਕਰੋਗੇ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਕੇ ਇਹਨੂੰ ਆਪਾਂ ਘਰ ਵਿੱਚ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਇਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਬੋਇਲ ਪੋਟੈਟੋ ਚਾਹੀਦੇ ਨੇ। ਪੋਟੈਟੋ ਆਪਾਂ ਚੰਗੀ ਤਰ੍ਹਾਂ ਬੋਇਲ ਕਰ ਲੈਣੇ ਨੇ, ਬਿਲਕੁਲ ਵੀ ਕੱਚਾਪਨ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਮਾਈਕ੍ਰੋਵੇਵ ਕਰਨੇ ਨੇ, ਚਾਹੇ ਮਾਈਕ੍ਰੋਵੇਵ ਕਰ ਲਓ, ਚਾਹੇ ਤੁਸੀਂ ਇਹਨਾਂ ਨੂੰ ਬੋਇਲ ਕਰ ਲਓ। ਮੈਂ ਤਾਂ ਮੋਸਟਲੀ ਜਿਹੜਾ ਇਹਨਾਂ ਨੂੰ ਮਾਈਕ੍ਰੋਵੇਵ ਹੀ ਕਰਦੀ ਹੁੰਦੀ ਹਾਂ। ਮਾਈਕ੍ਰੋਵੇਵ ਕਰਨ ਦੇ ਨਾਲ ਇਹ ਜਿਹੜੇ ਨੇ ਜਲਦੀ ਸੌਫਟ ਹੋ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਸਾਰੇ ਆਲੂ ਆਪਾਂ ਚੰਗੀ ਤਰ੍ਹਾਂ ਜਿਹੜੇ ਨੇ ਛਿੱਲ ਕੇ ਇੱਕ ਬਾਉਲ ਦੇ ਵਿੱਚ ਐਡ ਕਰ ਲਏ ਨੇ। ਹੁਣ ਇਹਨਾਂ ਨੂੰ ਪਹਿਲਾਂ ਹਲਕਾ ਹਲਕਾ ਮੈਸ਼ਰ ਦੇ ਨਾਲ ਪ੍ਰੈਸ ਕਰ ਲੈਣਾ ਆਪਾਂ, ਕਿ ਜਿਹੜਾ ਇਹ ਥੋੜ੍ਹਾ ਜਿਹਾ ਹੁੰਦਾ ਨਾ ਕਿ ਚੱਲ ਵਧੀਆ ਮੈਸ਼ ਹੋ ਜਾਣਗੇ। ਇੱਕ ਵਾਰੀ ਆਪਾਂ ਮੈਸ਼ਰ ਦੇ ਨਾਲ ਮੈਸ਼ ਕਰਾਂਗੇ, ਫਿਰ ਆਪਾਂ ਹੱਥ ਦੇ ਨਾਲ ਵਧੀਆ ਤਰੀਕੇ ਨਾਲ ਕਰਾਂਗੇ। ਮੈਸ਼ਰ ਦੇ ਨਾਲ ਇੰਨੇ ਕੁ ਆਪਾਂ ਮੈਸ਼ ਕਰਨੇ ਨੇ। ਹੁਣ ਇਹਨੂੰ ਆਪਾਂ ਹੱਥ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਬਿਲਕੁਲ ਜਿਵੇਂ ਆਪਾਂ ਆਟਾ ਗੁੰਨਦੇ ਨਾ, ਇਸ ਤਰੀਕੇ ਦੇ ਨਾਲ ਇਹਨੂੰ ਗੁੰਨ ਲੈਣਾ ਕਿ ਜਿਹੜਾ ਆਲੂ ਦਾ ਕੋਈ ਵੀ ਮੋਟਾ ਪਾਰਟ ਆ ਵਿੱਚ ਨਾ ਰਵੇ। ਜੇ ਆਲੂ ਜ਼ਰਾ ਜਿਹਾ ਵੀ ਮੋਟਾ ਰਹਿ ਗਿਆ ਤਾਂ ਆਪਣੀ ਟਿੱਕੀ ਨੂੰ ਫਾੜ ਸਕਦਾ। ਸੋ ਇਹ ਬਿਨਾਂ ਅਰਾਰੋਟ, ਬਿਨਾਂ ਮੈਦੇ ਦੇ ਆਪਾਂ ਟਿੱਕੀ ਬਣਾ ਰਹੇ ਹਾਂ।
ਵਾਧੂ ਇੰਨਾ ਬਰੀਕ ਤਾਂ।
ਕੋਈ ਵੀ ਆਪਾਂ ਅਰਾਰੋਟ ਵਗੈਰਾ ਯੂਜ਼ ਨਹੀਂ ਕਰਾਂਗੇ, ਕੁਛ ਵੀ ਇਹਦੀ ਬਾਈਂਡਿੰਗ ਵਾਸਤੇ ਆਪਾਂ ਯੂਜ਼ ਨਹੀਂ ਕਰਨਾ।
ਹੂੰ ਹੂੰ
ਤੁਸੀਂ ਸਾਰੀ ਵੀਡੀਓ ਨੂੰ ਦੇਖਿਓ, ਬਹੁਤ ਵਧੀਆ ਲੱਗੂਗੀ ਤੁਹਾਨੂੰ। ਜੇ ਤੁਸੀਂ ਨਾਰਮਲ ਟਿੱਕੀ ਬਣਾਉਣੀ ਆ ਤਾਂ ਉਹਦੀ ਰੈਸਪੀ ਵੀ ਮੇਰੇ ਚੈਨਲ 'ਤੇ ਆਲਰੇਡੀ ਹੈਗੀ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਉਹ ਚਨਾ ਟਿੱਕੀ ਦੀ ਰੈਸਪੀ ਆ। ਇਹ ਆਪਾਂ ਦਹੀਂ ਵਾਲੀ ਟਿੱਕੀ ਬਣਾਵਾਂਗੇ। ਹੁਣ ਇਹਦੇ ਵਿੱਚ ਆਮਚੂਰ ਪਾਊਡਰ, ਨਮਕ, ਆਮਚੂਰ ਪਾਊਡਰ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ। ਥੋੜ੍ਹਾ ਜਿਹਾ ਭੁੰਜਿਆ ਹੋਇਆ ਜੀਰਾ ਪਾਊਡਰ ਅਤੇ ਧਨੀਆ ਪਾਊਡਰ, ਨਾਲ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ। ਇਸ 'ਚ ਗਰਮ ਮਸਾਲਾ ਬਿਲਕੁਲ ਨਹੀਂ ਐਡ ਕਰਨਾ। ਨਾਲ ਆਪਾਂ ਸਾਬਤ ਜੀਰਾ ਵੀ ਐਡ ਕਰਾਂਗੇ। ਹੁਣ ਬਰੀਕ ਚੌਪ ਕੀਤੇ ਹੋਏ ਅਨੀਅਨ ਜਾਣਗੇ ਇਹਦੇ ਵਿੱਚ, ਥੋੜ੍ਹੀ ਜਿਹੀ ਕਸਤੂਰੀ ਮੇਥੀ ਅਤੇ ਲਾਸਟ 'ਤੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਹਰਾ ਧਨੀਆ। ਹਰਾ ਧਨੀਆ ਜ਼ਰੂਰ ਐਡ ਕਰਿਓ, ਇਹਦੇ ਨਾਲ ਬਹੁਤ ਵਧੀਆ
ਕਿਹੋ ਜਿਹੀ ਕੱਟਣੀ ਵੈਸੇ ਜਿਹੜੀ
ਲੰਬੀ ਲੰਬੀ, ਬਿਲਕੁਲ ਬਰੀਕ।
ਟੇਸਟ ਆਉਂਦਾ ਅਤੇ ਬਹੁਤ ਵਧੀਆ ਕਲਰ ਆਊਗਾ।
ਚੱਲ ਮੈਂ ਵਿਹਲਾ ਕਰ ਲਓ, ਫਿਰ ਮੈਂ ਕੱਟ ਦਿੰਦਾ।
ਇਹ ਤਾਂ ਪਹਿਲਾਂ ਨਹੀਂ ਮੈਂ ਕਰਨਾ।
ਹੁਣ ਫਿਰ ਤੋਂ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ।
ਇਹ ਤਾਂ ਬਾਅਦ ਚ ਲੋੜ ਪੈਣੀ ਆ ਗਾਜਰ ਦੇ ਨਾਲ ਹੀ।
ਬਿਲਕੁਲ ਚੰਗੀ ਤਰ੍ਹਾਂ ਇਹਨੂੰ ਮਿਕਸ
ਨਹੀਂ ਕਰਨੀ ਤਾਂ ਮੇਜ਼ ਬਣਾ ਦੋ ਤੇ
ਆਹ ਪਈ ਆਪਣੀ ਕੋਲ।
ਕਰ ਲੈਣਾ ਕਿ ਆਪਣਾ ਮਸਾਲਾ ਜਿਹੜਾ ਸਾਰਾ ਵਧੀਆ ਤਰੀਕੇ ਦੇ ਨਾਲ ਆਲੂਆਂ ਦੇ ਵਿੱਚ ਮਿਕਸ ਹੋ ਜਾਵੇ, ਕਿਤੇ ਰਹਿ ਨਾ ਜਾਵੇ। ਦੋ ਚਾਰ ਮਿੰਟ ਲਾ ਕੇ ਤੁਸੀਂ
ਇਕੱਠੀ ਕਰਦਾ ਹੁਣ ਤਾਂ।
ਹੂੰ ਹੂੰ
ਵਧੀਆ ਤਰੀਕੇ ਦੇ ਨਾਲ ਮਿਕਸ ਕਰ ਲੈਣਾ। ਨਾਲੇ ਜੇ ਕੋਈ ਆਪਣਾ ਆਲੂ ਮੋਟਾ ਰਹਿ ਵੀ ਗਿਆ ਹੋਊਗਾ ਨਾ, ਜਦੋਂ ਆਪਾਂ ਇਸ ਤਰੀਕੇ ਨਾਲ ਮਿਕਸ ਕਰਦੇ ਹਾਂ ਤਾਂ ਵਧੀਆ ਮਿਕਸ ਹੋ ਜਾਂਦਾ। ਔਰ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਵੇਂ ਆਪਾਂ ਆਟਾ ਗੁੰਨ ਰਹੇ ਹਾਂ ਨਾ, ਐਵੇਂ
ਐਡੀ ਲੰਮੀ ਕਰਦਾ। ਕੱਟ ਇੰਨੀ ਕੁ
ਥੋੜੀ ਛੋਟੀ ਕਰ ਲਓ।
ਇਹਨੂੰ ਗੁੰਨਣਾ।
ਦਿੰਦਾ।
ਹੂੰ।
ਠੀਕ ਹੈ।
ਹੁਣ ਸਾਰਾ ਆਪਣਾ ਜਿਹੜਾ ਆਲੂ ਦਾ ਮਿਕਸਚਰ ਹੈ ਰੈਡੀ ਹੋ ਗਿਆ। ਹੁਣ ਆਪਾਂ ਇਹ ਕੌਰਨਫਲੇਕਸ ਨਾਲ ਬਣਾਵਾਂਗੇ। ਕੌਰਨਫਲੇਕਸ ਆਪਾਂ ਇੱਕ ਟਰੇ ਦੇ ਵਿੱਚ ਫੈਲਾ ਲੈਣੇ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਬਿਲਕੁਲ ਬਰੀਕ ਕਰ ਲੈਣਾ, ਮੋਟੇ ਨਹੀਂ ਰੱਖਣੇ, ਜਿੰਨੇ ਬਰੀਕ ਤੁਸੀਂ ਕਰ ਸਕਦੇ ਹੋ ਹੱਥ ਦੇ ਨਾਲ। ਤੁਸੀਂ ਦੇਖ ਸਕਦੇ ਹੋ ਮੈਂ ਇਹਨਾਂ ਨੂੰ ਬਰੀਕ ਕਰਕੇ ਟਰੇ ਦੇ ਵਿੱਚ ਫੈਲਾ ਲੈਣਾ ਇਸ ਤਰੀਕੇ ਦੇ ਨਾਲ। ਹੁਣ ਆਪਾਂ ਟਿੱਕੀ ਬਣਾਵਾਂਗੇ। ਇਸ ਤਰ੍ਹਾਂ ਟਿੱਕੀ ਬਣਾਉਣੀ ਬਹੁਤ ਸੌਖੀ ਹੈ, ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹਨੂੰ ਹਲਕਾ ਜਿਹਾ ਪੇੜੇ ਵਾਂਗੂ ਵੇਲ ਲੈਣਾ, ਫਿਰ ਹੱਥਾਂ ਦੀ ਹਥੇਲੀ ਦੇ ਨਾਲ ਇਹਨੂੰ ਇਸ ਤਰੀਕੇ ਨਾਲ ਪ੍ਰੈਸ ਕਰਕੇ ਇੱਕ ਰਾਊਂਡ ਸ਼ੇਪ ਦੇ ਦਾਂਗੇ। ਹੁਣ ਇਸ ਟਿੱਕੀ ਨੂੰ ਆਪਾਂ ਜਿਹੜਾ ਕੌਰਨਫਲੇਕਸ ਨਾਲ ਕੋਟ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਮੈਂ ਵੀਡੀਓ ਸਕਿਪ ਬਿਲਕੁਲ ਨਹੀਂ ਕੀਤੀ, ਮੈਂ ਕੋਈ ਵੀ ਅਰਾਰੋਟ, ਕੋਈ ਮੈਦਾ ਕੁਛ ਨਹੀਂ ਯੂਜ਼ ਕੀਤਾ। ਨਾ ਹੀ ਜਦੋਂ ਆਪਾਂ ਉੱਪਰ ਕੌਰਨਫਲੇਕਸ ਲਾਉਣਾ ਕੋਈ ਅਰਾਰੋਟ ਵਗੈਰਾ ਨਹੀਂ ਯੂਜ਼ ਕੀਤਾ ਕਿ ਕੌਰਨਫਲੇਕਸ ਚਿਪਕ ਜਾਵੇ। ਆਲੂ ਆਪਣੇ ਨੂੰ ਵਧੀਆ ਇਸ ਤਰੀਕੇ ਨਾਲ ਕੌਰਨਫਲੇਕਸ ਜਿਹੜਾ ਵਧੀਆ ਨਾਲ ਚਿਪਕ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਹਲਕਾ ਹਲਕਾ ਰਾਊਂਡ ਰਾਊਂਡ ਆਪਾਂ ਘੁਮਾ ਲੈਣਾ।
ਬੇਬੀ।
ਟਿੱਕੀ ਆਪਣੀ ਬਣ ਕੇ ਬਿਲਕੁਲ ਰੈਡੀ ਆ। ਹੁਣ ਇਹਨੂੰ ਆਪਾਂ ਫਰਾਈ ਕਰਾਂਗੇ। ਜਿਹੜੀਆਂ ਆਪਣੀਆਂ ਟਿੱਕੀਆਂ ਚੱਲਦੀਆਂ ਸੀ ਮੈਂ ਸਾਰੀਆਂ ਇਸ ਤਰੀਕੇ ਨਾਲ ਕੋਟ ਕਰਕੇ ਰੱਖ ਲਈਆਂ ਨੇ, ਕਿਉਂਕਿ ਆਪਾਂ ਨੂੰ ਫਿਰ ਕੱਢਣ 'ਚ ਆਸਾਨੀ ਹੋ ਜਾਂਦੀ ਹੈ। ਹੁਣ ਇੱਧਰ ਆਪਣਾ ਤੇਲ ਆ ਜਿਹੜਾ ਉਹ ਆਪਾਂ ਗਰਮ ਰੱਖਿਆ ਹੋਇਆ। ਤੇਲ ਆਪਾਂ ਬਹੁਤ ਜ਼ਿਆਦਾ ਐਡ ਨਹੀਂ ਕਰਨਾ, ਬਿਲਕੁਲ ਨਾਰਮਲ ਜਿਹਾ ਐਡ ਕਰਨਾ
ਹਾਂਜੀ।
ਜਿਹਦੇ 'ਚ ਆਪਣੀ ਟਿੱਕੀ ਬਸ ਡਿਪ ਹੋ ਜਾਵੇ। ਹੁਣ ਇਹਦੇ ਉੱਪਰ ਇਸ ਤਰੀਕੇ ਦੇ ਨਾਲ ਆਇਲ ਐਡ ਕਰਕੇ ਸਾਰਾ
ਵਿੱਚ ਕਰ ਵਿੱਚ ਥੋੜੀ ਜਿਹੀ ਪਤਲੀ ਪਾਊਗੀ ਵੀ।
ਤੁਸੀਂ ਦੇਖ ਸਕਦੇ ਹੋ ਟਿੱਕੀ ਆਪਣੀ ਕਿੰਨੀ ਵਧੀਆ ਜਿਹੜੀ ਹੈ ਕ੍ਰਿਸਪੀ ਹੋ ਰਹੀ ਹੈ। ਥੋੜ੍ਹਾ ਬਹੁਤਾ ਕੌਰਨਫਲੇਕਸ ਬਾਹਰ ਆਊਗਾ ਵੀ, ਉਹਦੀ ਆਪਾਂ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ। ਟਿੱਕੀ ਆਪਣੀ ਬਿਲਕੁਲ ਵੀ ਖਰਾਬ ਨਹੀਂ ਹੁੰਦੀ, ਤੁਸੀਂ ਦੇਖ ਸਕਦੇ ਹੋ ਦੋਨਾਂ ਸਾਈਡ ਤੋਂ ਕਿੰਨੀ ਵਧੀਆ ਆਪਣੀ ਪੱਕ ਰਹੀ ਹੈ। ਜਿਹੜੀ ਨੀਚੇ ਵਾਲੀ ਸਾਈਡ ਉਹ ਵੀ ਕਿੰਨੀ ਵਧੀਆ ਪੱਕ ਰਹੀ ਹੈ, ਤੁਸੀਂ ਦੇਖ ਲਓ। ਹੁਣ ਇਹਨੂੰ ਆਪਾਂ ਬਾਹਰ ਕੱਢਾਂਗੇ, ਦੂਸਰੀ ਟਿੱਕੀ ਫੇਰ ਪਕਾਵਾਂਗੇ।
ਹਾਂ।
ਫੈਂਟਣਾ ਪਊਗਾ ਨਾ ਪੂਰਾ।
ਹੂੰ, ਚੰਗੀ ਤਰ੍ਹਾਂ ਫੈਂਟਣਾ ਪਊਗਾ।
ਇਹਨੂੰ ਵੀ ਇਸ ਤਰੀਕੇ ਉੱਪਰ ਹਲਕਾ ਹਲਕਾ ਤੇਲ ਜ਼ਰੂਰ ਐਡ ਕਰਨਾ, ਇਹਦੇ ਨਾਲ ਜਿਹੜਾ ਹੁੰਦਾ ਕਿ ਟਿੱਕੀ ਆਪਣੀ ਵਧੀਆ ਬਣਦੀ ਆ। ਮੈਂ ਦੋ ਦਿਨ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ, ਉਹਦੀ ਮੇਰੇ ਕੋਲ ਥੋੜ੍ਹੀ ਜਿਹੀ ਵੀਡੀਓ ਸਕਿਪ ਹੋ ਗਈ ਸੀਗੀ, ਇਸ ਕਰਕੇ ਮੈਂ ਦੁਬਾਰਾ ਫਿਰ ਐਡ ਕਰਤੀ ਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਆਪਣੀ ਟਿੱਕੀ ਜਿਹੜੀ ਆ ਕੋਈ ਵੀ ਟੁੱਟੀ ਵਗੈਰਾ ਬਿਲਕੁਲ ਨਹੀਂ ਹੈ ਔਰ ਕਿੰਨੀ ਵਧੀਆ ਕ੍ਰਿਸਪੀ ਹੋ ਰਹੀ ਹੈ। ਹੁਣ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ।
ਉਹ ਤੋਂ ਅੱਗੇ ਰਾਹ ਚ ਹੈਗੀ।
ਬਿਲਕੁਲ ਮਾਰਕੀਟ ਵਰਗੀ ਲੱਗ ਰਹੀ ਹੈ ਨਾ ਦੇਖਣ ਨੂੰ।
ਹੁਣ ਇਹਨਾਂ ਨੂੰ ਆਪਾਂ ਸਾਈਡ 'ਤੇ ਰੱਖਾਂਗੇ। ਹੁਣ ਇਹਦੇ ਲਈ ਆਪਾਂ ਨੂੰ ਦਹੀਂ ਚਾਹੀਦਾ। ਦਹੀਂ ਦੇ ਵਿੱਚ ਦੋ ਚਮਚ ਆਪਾਂ ਖੰਡ ਦੇ ਐਡ ਕੀਤੇ ਆ ਅਤੇ ਦਹੀਂ ਨੂੰ ਮਿੱਠਾ ਬਣਾ ਲਿਆ।
ਬਹੁਤ ਹੋਈ।
ਨਾਲ ਆਪਾਂ ਹਰੀ ਚਟਨੀ ਬਣਾਈ ਹੈ, ਇਹਦੀ ਵੀਡੀਓ ਤੁਸੀਂ ਮੇਰੇ ਚੈਨਲ 'ਤੇ ਦੇਖ ਸਕਦੇ ਹੋ। ਨਾਲ ਆਪਾਂ ਮਿੱਠੀ ਚਟਨੀ ਬਣਾਈ ਹੈ, ਇਹਦੀ ਵੀ ਵੀਡੀਓ ਮੇਰੇ ਚੈਨਲ 'ਤੇ ਆਲਰੇਡੀ ਹੈਗੀ ਆ। ਹੁਣ ਆਪਾਂ ਟਿੱਕੀ ਦੀ ਪਲੇਟ ਲਗਾਉਣੀ ਸ਼ੁਰੂ ਕਰਦੇ ਹਾਂ। ਤੁਸੀਂ ਦੇਖੋ ਕਿੰਨੀਆਂ ਕ੍ਰਿਸਪੀ ਟਿੱਕੀਆਂ ਬਣੀਆਂ ਨੇ, ਬਿਲਕੁਲ ਮਾਰਕੀਟ ਵਰਗੀਆਂ। ਹੁਣ ਆਪਾਂ ਇਹਨਾਂ ਨੂੰ ਜਿਹੜੀ ਆ ਸਰਵਿੰਗ ਸ਼ੁਰੂ ਕਰਦੇ ਹਾਂ ਕਿ ਆਪਾਂ ਦਹੀਂ ਵਾਲੀ ਟਿੱਕੀ ਕਿਵੇਂ ਬਣਾ ਸਕਦੇ ਹਾਂ। ਹੁਣ ਇਹਦੇ ਉੱਪਰ ਸਭ ਤੋਂ ਪਹਿਲਾਂ ਜਾਊਗੀ ਮਿੱਠੀ ਚਟਨੀ, ਫਿਰ ਇਹਦੇ ਉੱਪਰ ਐਡ ਕਰਾਂਗੇ ਹਰੇ ਪੁਦੀਨੇ ਦੀ ਚਟਨੀ, ਨਾਲ ਆਪਾਂ ਐਂਡ 'ਤੇ ਐਡ ਕਰਾਂਗੇ ਦਹੀਂ। ਦਹੀਂ ਤੁਸੀਂ ਖੂਬ ਸਾਰਾ ਆਪਦੀ ਮਰਜ਼ੀ ਨਾਲ ਪਾਇਓ। ਦਹੀਂ ਦੇ ਨਾਲ ਟਿੱਕੀ ਬਹੁਤ ਸਵਾਦ ਬਣਦੀ ਆ। ਉੱਪਰ ਐਡ ਕਰਾਂਗੇ ਕੱਟੇ ਹੋਏ ਪਿਆਜ਼, ਗਾਜਰ, ਹਰਾ ਧਨੀਆ ਔਰ ਆਪਣੀ ਕ੍ਰਿਸਪੀ ਜਿਹੀ ਟਿੱਕੀ ਬਣ ਕੇ ਤਿਆਰ ਆ। ਤੁਸੀਂ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ, ਕੁਰਕੁਰੇ ਟਿੱਕੀ ਨੂੰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।